ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਸਾਲ ਦੋ ਹਜ਼ਾਰ ਚੌਵੀ ਦਾ ਲਾਸਟ ਵਾਲਾ ਦਿਨ। ਕੱਲ੍ਹ ਨੂੰ ਨਵਾਂ ਸਾਲ ਸ਼ੁਰੂ, ਨਵੀਂ ਉਮੀਦ। ਪ੍ਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਵਿੱਚ ਨਵਾਂ ਸਾਲ ਬੜੀਆਂ ਹੀ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਸਾਲ ਦੇ ਜਾਂਦੇ ਜਾਂਦੇ ਕੋਈ ਕਿਵੇਂ ਸੈਲੀਬ੍ਰੇਟ ਕਰਦਾ ਤੇ ਕੋਈ ਕਿਵੇਂ, ਆਪਾਂ ਸੋਚਿਆ ਚਲੋ ਅੱਜ ਬੱਚਿਆਂ ਲਈ ਘਰ ਦੇ ਵਿੱਚ ਹੀ ਕੁਝ ਵਧੀਆ ਜਿਹਾ ਤਿਆਰ ਕਰਦੇ ਹਾਂ। ਆਪਾਂ ਬਣਾਵਾਂਗੇ ਜੀ ਬਹੁਤ ਹੀ ਟੇਸਟੀ ਜਿਹੇ ਬ੍ਰੈਡ ਪਕੌੜੇ। ਠੰਡ ਬਹੁਤ ਜ਼ਿਆਦਾ ਤੇ ਬੜੀ ਜਲਦੀ ਵਿੱਚ ਤਿਆਰ ਹੁੰਦੇ ਆ ਤੇ ਬਾਕੀ ਠੰਡ ਵਿੱਚ ਖਾਣ ਵਿੱਚ ਬੜੇ ਹੀ ਵਧੀਆ ਲੱਗਦੇ ਆ। ਤਾਂ ਇਹਦੇ ਲਈ ਲਿਆ ਜੀ ਆਪਾਂ ਇੱਕ ਸਪੂਨ ਭਰ ਕੇ ਤੇਲ ਦਾ, ਵਿੱਚ ਭੁੰਨਿਆ ਜੀਰਾ, ਸਾਬਤ ਧਨੀਆ, ਅੱਧੀ ਪਾਈ ਹੈ ਜੀ ਆਪਾਂ ਸ਼ਿਮਲਾ ਮਿਰਚ ਜਿਹਨੂੰ ਆਪਾਂ ਬਿਲਕੁਲ ਛੋਟਾ ਛੋਟਾ ਕੱਟ ਲਿਆ, ਚਾਰ ਪੰਜ ਪਾਈਆਂ ਹਰੀਆਂ ਮਿਰਚਾਂ। ਐਨੇ ਕੇ ਸਮਾਨ ਨੂੰ ਤੁਸੀਂ ਇਹਦੇ ਵਿੱਚ ਹੌਲੀ ਹੌਲੀ ਪਕਾਈ ਜਾਣਾ। ਜਦੋਂ ਇਹ ਹਲਕਾ ਜਿਹਾ ਪੱਕ ਗਿਆ ਤਾਂ ਉਸ ਤੋਂ ਬਾਅਦ ਹੀ ਤੁਸੀਂ ਪਾਉਣਾ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਮਿਕਸ ਕਰ ਲੈਣਾ ਗਾ। ਤੇਲ ਆਪਾਂ ਇੱਥੇ ਜ਼ਿਆਦਾ ਨਹੀਂ ਪਾਇਆ, ਤੁਸੀਂ ਚਾਹੋ ਤਾਂ ਇੱਕ ਸਪੂਨ ਦੀ ਥਾਂ ਤੇ ਡੇਢ ਪਾ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਨਾ ਪਾਇਓ ਕਿਉਂਕਿ ਬਾਅਦ ਵਿੱਚ ਜਿਹੜਾ ਇਹਦਾ ਮਸਾਲਾ ਬਣ ਕੇ ਸੁੱਕਾ ਸੁੱਕਾ ਜਿਹਾ ਤਿਆਰ ਹੋਊਗਾ, ਬੜਾ ਹੀ ਵਧੀਆ ਲੱਗੂਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਈ ਆਪਾਂ ਹਲਦੀ, ਮਿਰਚ, ਨਮਕ, ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਮਚੂਰ ਪਾਊਡਰ। ਜੇ ਤੁਹਾਡੇ ਕੋਲੇ ਨਾ ਹੋਇਆ ਤਾਂ ਤੁਸੀਂ ਚਾਟ ਮਸਾਲਾ ਪਾ ਦਿਓ। ਬਿਲਕੁਲ ਥੋੜ੍ਹੀ ਜਿਹੀ ਪਾਈ ਆਪਾਂ ਕਾਲੀ ਮਿਰਚ। ਇਹ ਸਾਰੇ ਮਸਾਲੇ ਆਪਾਂ ਮਿਕਸ ਕਰਤੇ ਜੀ। ਉਸ ਤੋਂ ਬਾਅਦ ਇਹਦੇ ਵਿੱਚ ਪਾਏ ਉਬਲੇ ਹੋਏ ਆਲੂ। ਨਾਲ ਦੀ ਨਾਲ ਹੀ ਆਪਾਂ ਨਮਕ ਮਿਰਚ ਪਾਉਣ ਤੋਂ ਬਾਅਦ ਹੀ ਆਲੂ ਮਿਕਸ ਕਰ ਦਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਕਿਸੇ ਵੀ ਮੈਸ਼ਰ ਨਾਲ ਇਹਦੇ ਵਿੱਚ ਹੀ ਮੈਸ਼ ਕਰ ਲਾਂਗੇ। ਬੜਾ ਹੀ ਸੋਹਣਾ ਕਲਰ ਆਊਗਾ ਤੇ ਬਹੁਤ ਹੀ ਜ਼ਿਆਦਾ ਜਿਹੜੀ ਟੇਸਟੀ ਇਹ ਸਟਫਿੰਗ ਹੈਗੀ ਉਹ ਬਣ ਕੇ ਹੋ ਜੂਗੀ ਤਿਆਰ। ਤੇ ਇਸੇ ਤਰੀਕੇ ਨਾਲ ਤੁਸੀਂ ਇਹਨੂੰ ਹੌਲੀ ਹੌਲੀ ਮੈਸ਼ ਕਰਦੇ ਜਾਣਾ ਹੈਗਾ। ਇਹ ਪੈਨ ਹੈ ਜਿਹੜਾ ਕੋਈ ਖੁੱਲ੍ਹਾ ਜਿਹਾ ਤੁਸੀਂ ਲੈ ਲਿਓ ਤਾਂ ਕਿ ਇਹਦੇ ਵਿੱਚ ਮੈਸ਼ਰ ਚਲਾਉਣਾ ਤੁਹਾਨੂੰ ਸੌਖਾ ਹੋ ਜੇ। ਤੇ ਲਾਸਟ ਤੇ ਆਪਾਂ ਪਾਇਆ ਜੀ ਥੋੜ੍ਹਾ ਜਿਹਾ ਕਾਲਾ ਨਮਕ, ਕਿਉਂਕਿ ਆਪਾਂ ਸਫੇਦ ਨਮਕ ਘੱਟ ਪਾਇਆ ਸੀ, ਇਸ ਲਈ ਇਹਨੂੰ ਮਿਕਸ ਕਰਾਂਗੇ ਤੇ ਇਹਦਾ ਟੇਸਟ ਜਿਹੜਾ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਫਿਰ ਇਹਦੇ ਉੱਪਰ ਪਾਵਾਂਗੇ ਆਪਾਂ ਹਰਾ ਹਰਾ ਧਨੀਆ ਤੇ ਇਹਨੂੰ ਵੀ ਆਪਾਂ ਵਿੱਚ ਹੀ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਸ਼ੁਰੂ ਵਿੱਚ ਹੀ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬੜਾ ਵਧੀਆ ਆਉਂਦਾ। ਮਿਕਸ ਕਰਕੇ ਇਹਨੂੰ ਆਪਾਂ ਇੱਕ ਸਾਈਡ ਤੇ ਪੰਜ ਛੇ ਮਿੰਟਾਂ ਲਈ ਰੱਖ ਦਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਠੰਡਾ ਵੀ ਹੋ ਜੇ ਤੇ ਆਪਾਂ ਇਹਦੇ ਲਈ ਦੂਸਰੀ ਸਾਰੀ ਤਿਆਰੀ ਕਰ ਲਈਏ। ਸਭ ਤੋਂ ਪਹਿਲਾਂ ਆਪਾਂ ਇਹਦੇ ਲਈ ਬਣਾਵਾਂਗੇ ਜੀ ਗ੍ਰੀਨ ਸੌਸ, ਜਿਹੜੀ ਇਹਦੇ ਵਿੱਚ ਆਪਾਂ ਨੂੰ ਦੋ ਤਰੀਕਿਆਂ ਨਾਲ ਕੰਮ ਦੇਊਗੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਧਨੀਆ।
ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਉਸ ਤੋਂ ਬਾਅਦ ਜਿਹੜੀਆਂ ਇਹਦੀਆਂ ਵਿੱਚ ਪਤਲੀਆਂ ਜਿਹੀਆਂ ਡੰਡੀਆਂ ਹੋਈਆਂ, ਤੁਸੀਂ ਵਿੱਚ ਹੀ ਰੱਖ ਦਿਓ, ਜ਼ਿਆਦਾ ਮੋਟੀਆਂ ਕੱਟ ਦਿਓ। ਚਾਰ ਪੰਜ ਪਾਵਾਂਗੇ ਹਰੀਆਂ ਮਿਰਚਾਂ, ਬਿਲਕੁਲ ਥੋੜਾ ਜਿਹਾ ਅਦਰਕ ਤੇ ਸੀਜ਼ਨ ਮੁਤਾਬਕ ਆਪਾਂ ਲਿਆ ਜੀ ਆਂਵਲਾ। ਜੇ ਤੁਹਾਡੇ ਕੋਲ ਇਹ ਨਾ ਹੋਵੇ, ਤੁਸੀਂ ਇਹਦੇ ਵਿੱਚ ਬੂੰਦੀ ਪਾ ਸਕਦੇ ਹੋ, ਛੋਲਿਆਂ ਦੀ ਦਾਲ ਪਾ ਸਕਦੇ ਹੋ, ਇਹ ਚੀਜ਼ਾਂ ਵਰਤ ਲਿਓ। ਉਸ ਤੋਂ ਬਾਅਦ ਜੀ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਨਮਕ ਪਾਵਾਂਗੇ, ਧਨੀਆ ਪਾਊਡਰ ਤੇ ਥੋੜਾ ਜਿਹਾ ਬਿਲਕੁਲ ਪਾਵਾਂਗੇ ਆਪਾਂ ਜੀਰਾ। ਫਿਰ ਇਹਦੇ ਵਿੱਚ ਪਾਇਓ ਤੁਸੀਂ ਜ਼ਰੂਰਤ ਮੁਤਾਬਕ ਬਿਲਕੁਲ ਥੋੜਾ ਜਿਹਾ ਪਾਣੀ ਤੇ ਇਹਨੂੰ ਇੱਕ ਦੋ ਮਿੰਟਾਂ ਲਈ ਗ੍ਰਾਈਂਡ ਕਰ ਲਿਓ ਤੇ ਆਪਣੀ ਵਧੀਆ ਜੀ ਜਿਹੜੀ ਗ੍ਰੀਨ ਸੌਸ ਆ ਤਿਆਰ ਹੋ ਗਈ। ਇਹਨੂੰ ਆਪਾਂ ਪਕੌੜਿਆਂ ਨਾਲ ਖਾਵਾਂਗੇ ਵੀ ਤੇ ਇਹਦੇ ਨਾਲ ਪਕੌੜੇ ਬਣਾਵਾਂਗੇ ਵੀ। ਰੈਸਿਪੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਜ਼ਰੂਰ ਕਰ ਦਿਓ। ਫਿਰ ਲਵਾਂਗੇ ਜੀ ਆਪਾਂ ਬ੍ਰੈਡ। ਤੁਸੀਂ ਬ੍ਰੈਡ ਫਰੈਸ਼ ਲਿਓ। ਉਸ ਤੋਂ ਬਾਅਦ ਇਹਨਾਂ ਨੂੰ ਚਾਰਾਂ ਸਾਈਡ ਤੋਂ ਥੋੜਾ ਥੋੜਾ ਕੱਟਿਓ, ਬਿਲਕੁਲ ਜਿਹੜਾ ਜ਼ਿਆਦਾ ਮੋਟਾ ਜਿਹਾ। ਉਸ ਤੋਂ ਬਾਅਦ ਜੀ ਇਹਨਾਂ ਦੇ ਇੱਕ ਕੱਟ ਆਪਾਂ ਵਿਚਕਾਰ ਲਗਾ ਲਾਂਗੇ ਇਸ ਤਰੀਕੇ ਦਾ। ਸ਼ੇਪ ਇਹਦੀ ਕੋਈ ਮਰਜ਼ੀ ਤੁਸੀਂ ਦੇ ਸਕਦੇ ਹੋ, ਪਰ ਆਪਾਂ ਜਿਹੜੇ ਹੈਗੇ ਬ੍ਰੈਡ ਉਹ ਬਿਲਕੁਲ ਮਾਰਕੀਟ ਵਰਗੇ ਤਿਆਰ ਕਰਾਂਗੇ, ਜਿਹੇ ਜਿਹੇ ਬਾਜ਼ਾਰੋਂ ਲੈ ਕੇ ਆਉਣੇ ਹੁੰਦੇ ਆ। ਉਸ ਤੋਂ ਬਾਅਦ ਜੀ ਇਹਨਾਂ ਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਤੇ ਹੁਣ ਆਪਣੇ ਜਿਹੜੇ ਆਪਾਂ ਆਲੂਆਂ ਦਾ ਤਿਆਰ ਕੀਤਾ ਸੀ ਜੀ ਮਟੀਰੀਅਲ ਤੇ ਇੱਕ ਆਪਣੀ ਸੌਸ, ਇਸੇ ਤਰੀਕੇ ਨਾਲ ਦੇਖੋ ਇੱਕ ਬ੍ਰੈਡ ਦੇ ਉੱਪਰ ਤੁਸੀਂ ਇਹ ਸੌਸ ਲਗਾ ਲੈਣੀ ਹੈਗੀ। ਇਹ ਤਰੀਕਾ ਤੁਸੀਂ ਵਰਤ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬ੍ਰੈਡ ਤਿਆਰ ਹੁੰਦੇ ਆ। ਬਾਕੀ ਠੰਡ ਹੈ ਤੇ ਠੰਡ ਵਿੱਚ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀਆਂ। ਤੇ ਦੂਸਰੇ ਬ੍ਰੈਡ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਰੱਖ ਦਾਂਗੇ ਜੀ ਆਲੂ। ਹੱਥ ਦੇ ਨਾਲ ਤੁਸੀਂ ਇਹਨਾਂ ਦੀ ਸਾਰੀ ਸੈਟਿੰਗ ਕਰ ਲਿਓ। ਉਸ ਤੋਂ ਬਾਅਦ ਜੀ ਦੋਨੇ ਬ੍ਰੈਡਾਂ ਨੂੰ ਆਪਸ ਵਿੱਚ ਜੋੜ ਦਿਓ। ਇਸੇ ਤਰੀਕੇ ਨਾਲ ਹੀ ਤੁਸੀਂ ਸਾਰੇ ਬ੍ਰੈਡ ਤਿਆਰ ਕਰਕੇ ਰੱਖ ਲਿਓ। ਜਿੰਨਿਆਂ ਦੀ ਤੁਹਾਨੂੰ ਜ਼ਰੂਰਤ ਹੈ ਓਨੇ ਬ੍ਰੈਡ ਤੁਸੀਂ ਕੱਟ ਲਿਓ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਬ੍ਰੈਡਾਂ ਉੱਪਰ ਸੌਸ ਲਗਾਈ ਤੇ ਫਿਰ ਆਲੂ ਰੱਖ ਕੇ ਤੇ ਇਹਨਾਂ ਨੂੰ ਸੈੱਟ ਕਰਕੇ ਸਾਈਡ ਤੇ ਰੱਖ ਲਿਆ। ਸਾਰੇ ਬ੍ਰੈਡ ਤੁਸੀਂ ਪਹਿਲਾਂ ਹੀ ਤਿਆਰ ਕਰ ਲਿਓ ਤਾਂ ਕਿ ਫਰਾਈ ਕਰਨੇ ਬੜੇ ਹੀ ਸੌਖੇ ਹੋ ਜਾਣ। ਬੜੀ ਝਟਪਟ ਬਣਨ ਵਾਲੀ ਰੈਸਿਪੀ ਹੈ। ਹੁਣ ਦੋ ਦਿਨ ਬਾਅਦ ਤਿਆਰ ਕਰਕੇ ਹਰੇਕ ਘਰ ਵਿੱਚ ਕੁਛ ਨਾ ਕੁਛ ਬਣਦਾ, ਤੇ ਤੁਸੀਂ ਵੀ ਨਵੇਂ ਸਾਲ ਤੇ ਵਧੀਆ ਜਿਹੇ ਬ੍ਰੈਡ ਬਣਾ ਕੇ ਜ਼ਰੂਰ ਖਾਇਓ। ਫਿਰ ਆਪਾਂ ਲਿਆ ਜੀ ਇੱਕ ਕੱਪ ਭਰ ਕੇ ਬੇਸਨ ਦਾ, ਜਿੰਨੀ ਤੁਹਾਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਲਿਓ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ, ਮਿਰਚ ਤੇ ਹਲਦੀ। ਸਿੰਪਲ ਜੇ ਆਪਾਂ ਮਸਾਲੇ ਪਾਵਾਂਗੇ, ਹਲਦੀ ਆਪਾਂ ਕਲਰ ਲਈ ਪਾਵਾਂਗੇ। ਬੇਸਨ ਤੁਸੀਂ ਪਹਿਲਾਂ ਹੀ ਛਾਣ ਲੈਣਾ ਹੈਗਾ ਤਾਂ ਕਿ ਬਾਅਦ ਵਿੱਚ ਇਹਦੇ ਵਿੱਚ ਕੋਈ ਵੀ ਗੱਠਾਂ ਵਗੈਰਾ ਨਾ ਆਉਣ। ਤੇ ਫਿਰ ਆਪਾਂ ਜੀ ਇਸ ਸਾਦੇ ਜਿਹੇ ਮਸਾਲੇ ਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਮਿਕਸ ਕਰਦੇ ਜਾਵਾਂਗੇ। ਇੱਕੇ ਸਾਰ ਸਾਰਾ ਪਾਣੀ ਨਾ ਪਾਇਓ ਕਿਉਂਕਿ ਗੱਠਾਂ ਵਗੈਰਾ ਕਈ ਵਾਰ ਬਣ ਜਾਂਦੀਆਂ।
ਹੌਲੀ ਹੌਲੀ ਇਹਨੂੰ ਮਿਕਸ ਕਰਿਓ ਤੇ ਵਧੀਆ ਜਿਹਾ ਪੇਸਟ ਹੈ ਜਿਹੜਾ ਤੁਸੀਂ ਤਿਆਰ ਕਰ ਲਿਓ, ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ, ਸਿੰਪਲ ਜਿਹਾ ਬਿਲਕੁਲ ਇਹ ਕੰਮ ਹੈ। ਉਸ ਤੋਂ ਬਾਅਦ ਜੀ ਲਿਓ ਤੁਸੀਂ ਕੋਈ ਵੀ ਪੈਨ ਤੇ ਉਹਦੇ ਵਿੱਚ ਜਿਹੜਾ ਵੀ ਤੇਲ ਤੁਸੀਂ ਆਪਣੀ ਕਿਚਨ ਵਿੱਚ ਯੂਜ਼ ਕਰਦੇ ਹੋ ਉਹੀ ਪਾ ਲਿਓ। ਆਪਾਂ ਲਿਆ ਜੀ ਇੱਥੇ ਸਰ੍ਹੋਂ ਦਾ ਤੇਲ ਜਿਹੜਾ ਆਪਣਾ ਪਹਿਲਾਂ ਹੀ ਗਰਮ ਕੀਤਾ ਪਿਆ ਸੀਗਾ, ਆਪਾਂ ਇਹਨੂੰ ਫੇਰ ਗਰਮ ਕਰਾਂਗੇ ਹੁਣ ਦੁਬਾਰਾ। ਤੇ ਐਟ ਏ ਟਾਈਮ ਤੇ ਤੁਸੀਂ ਬੇਸਨ ਵਿੱਚ ਬਿਲਕੁਲ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਮਿਕਸ ਕਰ ਦਿਓ। ਜਦੋਂ ਹੀ ਬ੍ਰੈਡ ਤੁਸੀਂ ਤਿਆਰ ਕਰੋਗੇ ਉਸੇ ਟਾਈਮ ਹੀ ਇਹ ਪਾਉਣਾ। ਇਸ ਤਰੀਕੇ ਦਾ ਪੇਸਟ ਹੈ ਜਿਹੜਾ ਤੁਹਾਡਾ ਤਿਆਰ ਹੋ ਜਾਊਗਾ। ਬੇਕਿੰਗ ਪਾਊਡਰ ਨਾਲ ਜਿਹੜੇ ਬ੍ਰੈਡ ਹੈ ਬੜੇ ਹੀ ਸੋਹਣੇ ਫੁੱਲਦੇ ਆ ਤੇ ਬਿਲਕੁਲ ਬਾਜ਼ਾਰ ਵਰਗੇ ਬਣਦੇ ਆ। ਫਿਰ ਲਏ ਜੀ ਆਪਾਂ ਆਪਣੇ ਬ੍ਰੈਡ। ਹੁਣ ਦੇਖੋ ਆਪਾਂ ਮਿੰਟਾਂ ਦੇ ਵਿੱਚ ਇਹਨਾਂ ਨੂੰ ਡਿਪ ਕਰ ਕਰਕੇ ਤੇ ਫਰਾਈ ਕਰੀ ਜਾਵਾਂਗੇ। ਬੜਾ ਹੀ ਘੱਟ ਟਾਈਮ ਲੱਗੂਗਾ ਕਿਉਂਕਿ ਸਾਰਾ ਸਮਾਨ ਆਪਾਂ ਪਹਿਲਾਂ ਹੀ ਤਿਆਰ ਕਰ ਰੱਖਿਆ। ਤੇ ਤੁਸੀਂ ਇਸੇ ਤਰੀਕੇ ਨਾਲ ਜਿਹੜੇ ਬ੍ਰੈਡ ਹੈਗੇ ਆ ਪਾਉਂਦੇ ਜਾਇਓ। ਪੇਸਟ ਜ਼ਿਆਦਾ ਤੁਸੀਂ ਪਤਲਾ ਨਾ ਰੱਖਿਓ, ਨਹੀਂ ਤਾਂ ਇਹਨਾਂ ਨੇ ਬ੍ਰੈਡਾਂ ਦੇ ਉੱਪਰ ਚੰਗੀ ਤਰ੍ਹਾਂ ਆਉਣਾ ਨਹੀਂ। ਹੌਲੀ ਹੌਲੀ ਇਹਨੂੰ ਤੁਸੀਂ ਪਲਟਦੇ ਜਾਣਾ ਹੈਗਾ, ਇੱਕਦਮ ਤੁਸੀਂ ਨਾ ਪਲਟਿਓ ਕਿਉਂਕਿ ਇਹਨੇ ਝਟਪਟ ਹੀ ਬਣ ਜਾਣਾ। ਵਿਚਲਾ ਸਮਾਨ ਆਪਣਾ ਬਿਲਕੁਲ ਤਿਆਰ ਹੈ, ਕੱਲਾ ਆਪਾਂ ਇਹਦੇ ਵਿੱਚ ਬੇਸਣ ਹੀ ਪਕਾਉਣਾ। ਇਸੇ ਤਰੀਕੇ ਨਾਲ ਤੁਸੀਂ ਪਕਾਇਓ। ਬ੍ਰੈਡ ਤੁਸੀਂ ਬੜੇ ਹੀ ਪਕਾਉਂਦੇ ਹੋਵੋਗੇ ਤੇ ਬੜੇ ਇਸ ਤਰੀਕੇ ਨਾਲ ਵੀ ਤਿਆਰ ਕਰਦੇ ਹੋਣਗੇ, ਪਰ ਜਿਹੜੇ ਨਹੀਂ ਕਰਦੇ ਇੱਕ ਵਾਰੀ ਇਹ ਤਰੀਕਾ ਅਜ਼ਮਾ ਕੇ ਦੇਖੋ ਕਿੰਨੇ ਜ਼ਿਆਦਾ ਟੇਸਟੀ ਬਣਦੇ ਆ। ਜਦੋਂ ਫਿਰ ਖਾਓਗੇ ਤੁਹਾਨੂੰ ਆਪਣੇ ਨਾਲ ਆਪ ਹੀ ਪਤਾ ਚੱਲ ਜੂਗਾ। ਫਿਰ ਆਪਾਂ ਇਹਨੂੰ ਦੇਵਾਂਗੇ ਜੀ ਪਲਟ। ਪੰਜ ਛੇ ਮਿੰਟਾਂ ਦੇ ਵਿੱਚ ਇਹ ਮੀਡੀਅਮ ਜਿਹੀ ਫਲੇਮ ਤੇ ਪੱਕ ਕੇ ਜਿਹੜੇ ਹੋ ਗਏ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹੌਲੀ ਹੌਲੀ ਪਕਾਇਓ, ਕਲਰ ਵੀ ਵਧੀਆ ਆਉਂਦਾ ਤੇ ਟੇਸਟ ਵੀ ਵਧੀਆ ਆਉਂਦਾ। ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਕੱਢ ਲਿਆ ਬਾਹਰ। ਹੁਣ ਆਪਾਂ ਲਈਏ ਜੀ ਸੌਸ ਨਾਲ ਗ੍ਰੀਨ ਸੌਸ ਤੇ ਆਪਣੇ ਕੋਲ ਹੈਗੀ ਹੈ ਇਮਲੀ ਦੀ ਸੌਸ, ਤੇ ਉਹਦੇ ਨਾਲ ਸਾਰਿਆਂ ਨੂੰ ਕਰਾਂਗੇ ਸਰਵ। ਤੇ ਤੁਸੀਂ ਵੀ ਖਾਓ ਤੇ ਬਣਾ ਕੇ ਪਰ ਜ਼ਰੂਰ ਦੇਖਿਓ। ਰੈਸਿਪੀਆਂ ਵਧੀਆ ਲੱਗਦੀਆਂ ਤਾਂ ਮੇਰੇ ਪੇਜ ਨੂੰ ਫੇਸਬੁੱਕ ਤੇ ਫੋਲੋ ਜ਼ਰੂਰ ਕਰਿਓ ਤੇ ਲਿੰਕ ਤੇ ਜਾਇਓ, ਯੂਟਿਊਬ ਤੇ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਬਾਈ ਜਲਦੀ ਜਲਦੀ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ।